ਅੱਜ ਦੇ ਹਾਲਾਤਾਂ ਵਿੱਚ ਚਾਹੇ ਕੋਈ ਗਰੀਬ ਹੈ ਜਾਂ ਅਮੀਰ, ਕਿਸੇ ਨਾ ਕਿਸੇ ਕਾਰਨ ਚਿੰਤਾ, ਤਣਾਅ, ਡਿਪਰੈਸ਼ਨ ਦਾ ਸ਼ਿਕਾਰ ਹੈ। ਕੋਈ ਸਿਰ ਚੜ੍ਹੇ ਕਰਜ਼ੇ ਤੋਂ ਤੰਗ ਹੈ, ਕੋਈ ਪਿਓ ਆਪਣੇ ਪੁੱਤ ਤੋਂ ਪਰੇਸ਼ਾਨ ਹੈ ਕਿ ਉਹ ਕੰਮ ਨਹੀਂ ਕਰਦਾ, ਨਸ਼ੇ ਕਰਦਾ, ਵਿਹਲੜਪੁਣੇ ਦਾ ਸ਼ਿਕਾਰ ਆ। ਕਿਤੇ ਪਿਓ ਆਪਣੀ ਧੀ ਤੋਂ ਪਰੇਸ਼ਾਨ ਹੈ ਕਿਉਂਕਿ ਉਹ ਸਹੁਰਿਆਂ ਘਰੇ ਸੁਖੀ ਨਹੀਂ। ਕਿਤੇ ਉਸਨੂੰ ਸੱਸ ਸਹੁਰਾ ਤੰਗ ਕਰਦਾ, ਕਦੇ ਘਰ ਵਾਲਾ, ਕਿਤੇ ਉਸਨੂੰ ਦਾਜ ਪਿੱਛੇ ਤੰਗ ਪਰੇਸ਼ਾਨ ਕੀਤਾ ਜਾਂਦਾ। ਹੋਰ ਕਿੰਨੀਆਂ ਹੀ ਇਹੋ ਜਿਹੀਆਂ ਗੱਲਾਂ ਨੇ ਜਿਸ ਕਰਕੇ ਕੋਈ ਨਾ ਕੋਈ ਤਕਲੀਫ ਵਿੱਚ ਹੈ। ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਕੀ ਇਹਨਾਂ ਗੱਲਾਂ ਤੋਂ ਆਪਣੇ ਆਪ ਨੂੰ ਹਰਾ ਕੇ ਖੁਦਕੁਸ਼ੀ ਕਰ ਲੈਣਾ ਇਹਨਾਂ ਮੁਸੀਬਤਾਂ ਦਾ ਹੱਲ ਹੈ? ਮੇਰਾ ਜਵਾਬ ਹੈ ਨਹੀਂ, ਬਿਲਕੁਲ ਨਹੀਂ। ਇਸ ਨਾਲ ਕਿਸੇ ਮੁਸੀਬਤ ਦਾ ਹੱਲ ਤਾਂ ਨਹੀਂ ਹੁੰਦਾ। ਅਸੀਂ ਆਪਣੇ ਪਿੱਛੇ ਆਪਣੇ ਪਰਿਵਾਰ ਦੇ ਹੋਰਨਾਂ ਜੀਆਂ ਨੂੰ ਦੁੱਖਾਂ ਵਿੱਚ ਸੁੱਟ ਕੇ ਚਲੇ ਜਾਂਦੇ ਹਾਂ। ਖੁਦਕੁਸ਼ੀ ਜੇ ਹੱਲ ਨਹੀਂ ਤਾਂ ਹੋਰ ਕੀ ਹੱਲ ਹੈ? ਇੱਕੋ ਹੱਲ ਹੈ ਜੋ ਕਦੇ ਮੈਂ ਲੱਭਿਆ ਸੀ। ਮੇਰੀ ਜ਼ਿੰਦਗੀ 'ਚ ਦੋ ਵਾਰੀ ਇਹੋ ਜਿਹੇ ਮੋੜ ਆਏ ਜਦੋਂ ਮੈਂ ਖੁਦਕੁਸ਼ੀ ਕਰਨ ਲਈ ਆਪਣੇ ਆਪ ਨੂੰ ਮਜਬੂਰ ਕਰਨਾ ਚਾਹਿਆ। ਇੱਕ ਵਾਰੀ ਮੈਂ ਘਰੇਲੂ ਲੜਾਈ ਕਰਕੇ ਇੰਝ ਸੋਚਿਆ। ਦੂਜੀ ਵਾਰੀ ਉਦੋਂ ਜਦੋਂ ਮੈਂ ਚਮੜੀ ਦੀ ਭਿਆਨਕ ਬਿਮਾਰੀ ਦਾ ਸ਼ਿਕਾਰ ਹੋਇਆ। ਮੈਨੂੰ ਇਸ ਸਮੇਂ ਅਜਿਹਾ ਕਰਨ ਤੋਂ ਸਿਰਫ ਦੋ ਹੀ ਗੱਲਾਂ ਨੇ ਰੋਕਿਆ। ਇੱਕ, ਮੈਂ ਕਬੂਲ ਕੀਤਾ ਕਿ ਮੇਰੇ ਤੋਂ ਬਾਅਦ ਮੇਰੇ ਮਾਂ-ਬਾਪ ਨੂੰ ਕਿਸੇ ਨੇ ਨਹੀਂ ਪੁੱਛਣਾ। ਜੇ ਮੈਂ ਹੁਣ ਅਜਿਹਾ ਕਰਦਾ ਹਾਂ ਤਾਂ ਇੰਝ ਕਰਨ ਨਾਲ ਮੈਂ ਆਪਣੇ ਮਾਂ-ਪਿਓ ਦੀ ਸੇਵਾ ਨਹੀਂ ਕਰ ਸਕਾਂਗਾ, ਤਾਂ ਇਸ ਵਿੱਚ ਮੇਰੇ ਮਾਪਿਆਂ ਦਾ ਤਾਂ ਕੋਈ ਕਸੂਰ ਨਹੀਂ। ਫਿਰ ਮੈਂ ਆਪਣੀ ਜ਼ਿੰਮੇਵਾਰੀ ਤੋਂ ਕਿਉਂ ਭੱਜਾਂ? ਦੂਜੀ ਗੱਲ ਜਿਸਨੇ ਮੈਨੂੰ ਉਦੋਂ ਰੋਕਿਆ ਜਦੋਂ ਮੈਂ ਚਮੜੀ ਦੇ ਰੋਗ ਦਾ ਸ਼ਿਕਾਰ ਹੋਇਆ ਸੀ। ਹਾਲਾਤ ਐਵੇਂ ਦੇ ਸੀ ਕਿ ਤਨ 'ਤੇ ਕੱਪੜਾ ਪਹਿਨਣਾ ਵੀ ਮੁਸ਼ਕਲ ਹੋ ਗਿਆ ਸੀ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੈਂ ਆਪਣੇ ਆਪ ਨੂੰ ਕਿਸੇ ਨਾ ਕਿਸੇ ਪਾਸੇ ਵਿਅਸਤ ਰੱਖਦਾ ਤਾਂ ਜੋ ਮਾੜੀ ਸੋਚ ਤੇ ਮਾੜੀ ਸੰਗਤ ਕਰਨ ਦਾ ਫੁਰਨਾ ਨਾ ਆਵੇ।
ਜਦੋਂ ਮੈਂ ਬਿਮਾਰ ਸੀ, ਮੈਂ ਊਨੇ ਹਾਲੀ ਕੱਪੜੇ ਪਾ ਕੇ ਗੁਰੂ ਘਰੇ ਚਲੇ ਜਾਣਾ। ਰਿਸ਼ਤੇਦਾਰ ਬੜਾ ਕਹਿਣ ਕਿ ਇੱਥੇ ਜਾ ਆ, ਇੱਥੇ ਜਾ ਆ, ਪਰ ਮੈਂ ਸ਼ੁਰੂ ਤੋਂ ਹੀ ਵਹਿਮਾਂ ਭਰਮਾਂ ਖਿਲਾਫ ਰਿਹਾ। ਮੈਂ ਆਕੜ 'ਚ ਕਹਿਣਾ, ਮੈਨੂੰ ਜਿਸਨੇ ਬਿਮਾਰ ਕੀਤਾ ਉਹੀ ਠੀਕ ਹੋਊ। ਮੈਂ ਇਹਨੀਂ ਦਿਨੀਂ ਆਪਣੇ ਨਾਨਕੇ ਘਰ ਸੀ। ਸਾਰੇ ਧਾਰਮਿਕ ਵਿਚਾਰਾਂ ਵਾਲੇ ਸੀ। ਮੈਂ ਵੀ ਹੌਲੀ-ਹੌਲੀ ਉਹਨਾਂ ਵਰਗਾ ਬਣਦਾ ਗਿਆ। ਮੈਂ ਵਿਹਲੇ ਸਮੇਂ ਕਿਤਾਬਾਂ ਪੜ੍ਹਨੀਆਂ, ਧਾਰਮਿਕ ਵਿਚਾਰਾਂ ਸੁਣਨੀਆਂ। ਇਸ ਨਾਲ ਮੈਨੂੰ ਦੂਜੀ ਗੱਲ ਵਾਲਾ ਹੌਸਲਾ ਮਿਲਿਆ। ਮੈਂ ਜਦੋਂ ਵੀ ਇਸ ਬਿਮਾਰੀ ਦੇ ਡਰੋਂ ਮਰਨ ਬਾਰੇ ਸੋਚਣਾ ਤਾਂ ਸਾਡਾ ਇਤਿਹਾਸ ਮੈਨੂੰ ਜ਼ੋਰ-ਜ਼ੋਰ ਦੀ ਕਹਿੰਦਾ ਕਿ ਇਹ ਬਿਮਾਰੀ ਤੋਂ ਡਰ ਕੇ ਮਰਨ ਚੱਲਿਆ ਤੂੰ? ਉਹਨਾਂ ਦਾ ਵਾਰਸ ਏਂ ਜੋ ਤੱਤੀਆਂ ਤਵੀਆਂ 'ਤੇ ਬੈਠ ਗਏ, ਬੰਦ-ਬੰਦ ਕਟਵਾ ਲਏ, ਪੂਰਾ ਪਰਿਵਾਰ ਸਾਡੇ ਲੇਖੇ ਲਾ ਦਿੱਤਾ, ਫਿਰ ਵੀ ਸੱਚੇ ਪਾਤਸ਼ਾਹ ਦਾ ਸ਼ੁਕਰ ਮਨਾਇਆ। ਬਸ ਇਸੇ ਗੱਲ ਨੇ ਮੈਨੂੰ ਹਰ ਵਾਰੀ ਹੌਸਲਾ ਦਿੱਤਾ ਤੇ ਮੈਂ ਕਦੇ ਖੁਦਕੁਸ਼ੀ ਵੱਲ ਨਹੀਂ ਗਿਆ। ਹੁਣ ਜ਼ਿੰਦਗੀ ਨੇ ਇਹੋ ਜਿਹਾ ਬਣਾ ਦਿੱਤਾ ਕਿ ਪੱਲੇ ਚਾਹੇ ਕੁਝ ਵੀ ਨਾ ਰਹੇ, ਫਿਰ ਵੀ ਸਬਰ ਕਰਨਾ ਚੰਗਾ ਲੱਗਦਾ। ਹਰ ਪਲ, ਹਰ ਗੱਲ 'ਚੋਂ ਖੁਸ਼ ਹੋਣ ਦਾ ਮੌਕਾ ਲੱਭੀਦਾ। ਖੁਦਕੁਸ਼ੀ ਬਾਰੇ ਅਕਸਰ ਇਨਸਾਨ ਉਦੋਂ ਹੀ ਸੋਚਦਾ ਜਦੋਂ ਉਸ ਨੂੰ ਲੱਗਦਾ ਹੈ ਕਿ ਜੋ ਮੁਸੀਬਤ ਉਸ ਸਿਰ ਹੈ, ਉਸ ਦਾ ਉਸ ਕੋਲ ਕੋਈ ਹੱਲ ਨਹੀਂ। ਪਰ ਸੋਚਣਾ ਤਾਂ ਇਹ ਚਾਹੀਦਾ ਕਿ ਜੇ ਉਸ ਕੋਲ ਹੱਲ ਨਹੀਂ ਤਾਂ ਹੋ ਸਕਦਾ ਉਸ ਹੱਲ ਕਿਸੇ ਹੋਰ ਕੋਲ ਹੋਵੇ। ਜ਼ਿੰਦਗੀ ਵਿੱਚ ਇੱਕ ਆਦਤ ਜ਼ਰੂਰ ਪਾਵੋ ਕਿ ਜਿਹੜੀ ਗੱਲ ਤੁਹਾਨੂੰ ਪਰੇਸ਼ਾਨ ਕਰਦੀ ਹੈ, ਉਸ ਨੂੰ ਆਪਣੇ ਉਹਨਾਂ ਸੱਜਣਾਂ ਨਾਲ ਜ਼ਰੂਰ ਸਾਂਝੀ ਕਰੋ ਜਿਨ੍ਹਾਂ ਤੋਂ ਤੁਹਾਨੂੰ ਲੱਗਦਾ ਹੈ ਕਿ ਇਹ ਤੁਹਾਨੂੰ ਮੁਸ਼ਕਲ ਹੱਲ ਕੱਢ ਸਕਦਾ ਹੈ। ਆਪਣੇ ਆਪ 'ਤੇ ਵਿਸ਼ਵਾਸ ਕਰੋ। ਜਿੰਨਾ ਤੁਹਾਡੇ ਕੋਲ ਹੈ, ਉਸ ਦਾ ਸ਼ੁਕਰਾਨਾ ਕਰਿਆ ਕਰੋ। ਜ਼ਿੰਦਗੀ ਵਿੱਚ ਕਦੇ ਵੀ ਅਜਿਹਾ ਕੰਮ ਨਾ ਕਰੋ ਜੋ ਤੁਹਾਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕਰੇ।
ਆਖਰ ਵਿੱਚ ਇਹੀ ਕਹਾਂਗਾ, ਜਿੰਨਾ ਹੋ ਸਕੇ ਜ਼ਿੰਦਗੀ 'ਚ ਕੋਈ ਵੀ ਕੰਮ ਕਰਨਾ, ਕਦੇ ਵੀ ਇਹ ਨਾ ਸੋਚੋ ਕਿ ਲੋਕ ਕੀ ਕਹਿਣਗੇ। ਇਹ ਅੱਜ ਦੀ ਕਹਾਣੀ ਜਸਵੰਤ ਸਿੰਘ ਜੋਗਾ ਦੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਧੰਨਵਾਦ ਜੀ।